ਤਨਖਾਹਾਂ ਦਾ ਪ੍ਰਬੰਧ ਕਰੋ। PUNJABI UNIVERSITY ਪਟਿਆਲਾ ਨੂੰ ਬਣਦੀ ਗ੍ਰਾਂਟ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਬਣਦੀ ਗ੍ਰਾਂਟ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਥੀਓ, ਵੀ ਗ੍ਰਾਂਟ ਹੈ ਜਿਹੜੀ ਉਹਦੇ ਵਿੱਚ ਕੱਟ ਲਾ
ਤਾਂ ਡੁੱਬ ਮਰੋ, ਡੁੱਬ ਮਰੋ, ਡੁੱਬ ਮਰੋ।
ਪ੍ਰਕਾਸ਼ ਧਾਲੀਵਾਲ ਜੀ।
ਧਾਲੀਵਾਲ ਜੀ, ਧਰਨਾ ਮੰਗਾਂ ਕੀ ਹੈ, ਜਥੇਬੰਦੀ ਕਿਹੜੀ ਹੈ,
ਅੱਜ ਦਾ ਇਹ ਧਰਨਾ ਜਿਹੜਾ ਤਿੰਨ ਚਾਰ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਲਾਇਆ ਗਿਆ, ਕਿਉਂਕਿ ਅੱਜ 20 ਤਰੀਕ ਤੋਂ ਉੱਪਰ 21 ਤਰੀਕ ਹੋ ਚੁੱਕੀ ਹੈ ਤੇ ਜਿਹੜੀ ਗ੍ਰਾਂਟ ਹੈ ਪੰਜਾਬ ਸਰਕਾਰ ਨੇ ਹਾਲੇ ਤੱਕ ਯੂਨੀਵਰਸਿਟੀ ਨੂੰ ਭੇਜੀ ਨਹੀਂ, ਜਿਸ ਕਾਰਨ ਸਾਡੀਆਂ ਤਨਖਾਹਾਂ ਨੇ ਜਿਹੜੀਆਂ ਉਹ ਪੈਂਡਿੰਗ ਨੇ ਔਰ ਕਰਮਚਾਰੀਆਂ ਦੇ ਜਿਹੜੇ ਵਿੱਤੀ ਹਾਲਾਤ ਨੇ ਉਹ ਬਹੁਤ ਮਾੜੇ ਨੇ, ਜਿਹਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੂੰ ਇੱਕ ਚੇਤਾਵਨੀ ਰੋਸ ਰੈਲੀ ਹੈ ਜਿਹੜੀ ਗੇਟ ਤੇ 1.5 ਘੰਟੇ ਦੀ ਰੱਖੀ ਗਈ ਸੀ, ਜਿਸ ਕਾਰਨ ਸਾਡੀ ਆਵਾਜ਼ ਹੈ ਜਿਹੜੀ ਉਹ ਪੰਜਾਬ ਸਰਕਾਰ ਤੱਕ ਪਹੁੰਚੇ ਔਰ ਉਹ ਮਾਲਵੇ ਦੀ ਕੋਈ ਇੱਕ PUNJABI UNIVERSITY ਦੀ ਗ੍ਰਾਂਟ ਰਿਲੀਜ਼ ਕਰੇ।
ਅਗਲਾ ਐਕਸ਼ਨ ਪਲਾਨ ਕੀਤਾ ਜਾਏਗਾ।
ਜੇਕਰ ਅੱਜ ਵੀ ਗ੍ਰਾਂਟ ਆ ਜਿਹੜੀ ਰਿਲੀਜ਼ ਨਹੀਂ ਹੁੰਦੀ, ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਨਾਲ ਸਲਾਹ ਕਰਕੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦਾ ਯੂਨੀਵਰਸਿਟੀ 'ਚ ਵੜਨ ਤੇ ਅਸੀਂ ਵਿਰੋਧ ਕਰਾਂਗੇ।